ਹਰ ਸਾਲ ਦੀ ਤਰ੍ਹਾਂ ਕਾਂਵੜੀਆਂ ਵੱਲੋਂ ਪੈਦਲ ਯਾਤਰਾ ਕੀਤੀ ਜਾਂਦੀ ਹੈ, ਤਾਂ ਪੈਦਲ ਜਾ ਰਹੇ ਕਾਂਵੜੀਆਂ ਨੂੰ ਸਵਿਫਟ ਕਾਰ ਵਾਲੇ ਨੇ ਸਾਈਡ ਮਾਰ ਕੇ ਜ਼ਖਮੀ ਕਰ ਦਿੱਤਾ, ਜਿਸ ਦੇ ਰੋਸ ਵਜੋਂ ਕਾਂਵੜੀਆਂ ਵੱਲੋਂ ਜਾਮ ਲਗਾ ਦਿੱਤਾ। ਇਸ ਮੌਕੇ ਤੇ ਪ੍ਰਧਾਨ ਸੋਨੂ ਦਾ ਕਹਿਣਾ ਹੈ ਕਿ ਇੱਕ ਥਾਰ ਗੱਡੀ ਅਤੇ ਇੱਕ ਕਾਰ ਵਿੱਚ ਨੌਜਵਾਨ ਸਵਾਰ ਸਨ, ਜਿਨ੍ਹਾਂ ਨੇ ਕਾਂਵੜੀਆਂ ਭਰਾਵਾਂ ਨੂੰ ਜ਼ਖਮੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਤਾਂ ਜਾਮ ਨਹੀਂ ਖੋਲ੍ਹਿਆ ਜਾਵੇਗਾ।
ਸਾਡੇ ਮੁੰਡੇ ਰੋਡ ਤੇ ਚੱਲ ਰਹੇ ਸੀ, ਚਾਰ ਮੁੰਡੇ ਰੋਡ ਤੇ ਚੱਲ ਰਹੇ ਸੀ। ਪਿੱਛੋਂ ਇੱਕ ਸਵਿਫਟ ਤੇ ਇੱਕ ਥਾਰ ਗੱਡੀ ਆਈ ਹੈ, ਜੋ ਆਪਸ ਦੇ ਵਿੱਚ ਮਸਤੀਆਂ ਕਰਦੇ ਆਉਂਦੇ ਪਏ ਸੀ, ਜਿਨ੍ਹਾਂ ਨੇ ਸਾਡੇ ਦੋ ਮੁੰਡਿਆਂ ਦੇ ਵਿੱਚ ਲਿਆ ਕੇ ਸਵਿਫਟ ਗੱਡੀ ਮਾਰੀ ਆ। ਉਸ ਤੋਂ ਬਾਅਦ ਰੁਕ ਕੇ ਤੇ ਫਿਰ ਗੱਡੀ ਭਜਾ ਕੇ ਲੈ ਗਿਆ। ਇੱਕ ਗੱਡੀ ਅਸੀਂ ਫੜ ਲਈ ਆ, ਜਿਹਦੇ ਵਿੱਚ ਦੋ ਮੁੰਡੇ ਇੱਕ ਕੁੜੀ ਆ, ਜਿਨ੍ਹਾਂ ਨੇ ਦਾਰੂ ਪੀਤੀ ਹੋਈ ਆ। ਠੀਕ ਆ ਜੀ। ਪੰਜਾਬ ਪੁਲਿਸ ਨੂੰ ਇੱਥੇ 3 ਘੰਟੇ ਹੋ ਗਏ ਆ ਰੋਡ ਬੰਦ ਕੀਤਾ ਹੋਇਆ। ਪੰਜਾਬ ਪੁਲਿਸ ਸਾਨੂੰ ਇਹ ਕਹੀ ਜਾਂਦੀ ਆ ਰੋਡ ਖਾਲੀ ਕਰ ਦਿਓ, ਪਰ ਉਹਨਾਂ ਨੇ ਮੁੰਡਿਆਂ ਦਾ ਨੰਬਰ ਦੇਤਾ, ਗੱਡੀ ਨੰਬਰ ਦੇਤਾ, ਮੁੰਡੇ ਦੀ ਫੋਟੋ ਤੱਕ ਦੇਤੀ ਹੈ, ਪਰ ਉਹ ਮੁੰਡਿਆਂ ਨੂੰ ਨਹੀਂ ਅਰੈਸਟ ਕਰ ਰਹੀ। ਸਾਨੂੰ ਇੱਥੇ ਇਨਸਾਫ ਚਾਹੀਦਾ ਵਾ। ਇਹ ਰੋਡ ਉਦੋਂ ਤੱਕ ਨਹੀਂ ਖੁੱਲੇਗਾ ਜਦੋਂ ਤੱਕ ਉਹ ਮੁੰਡੇ ਇੱਥੇ ਨਹੀਂ ਲੈ ਕੇ ਆਏ ਜਾਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।